ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਬਾਈ ਗਏ ਸੀ ਤਿੰਗਰਾਲੀ ਪਿੰਡ ਆਮਣੇ ਬਾਈ ਦੇ, ਹਨਾ। ਕਹਿੰਦੇ ਹੁੰਦੇ ਆ ਬਾਈ ਹਰੇਕ ਭਰਾ ਦੀ ਮਦਦ ਕਰਨੀ ਚਾਹੀਦੀ ਹੈ। ਤੇ ਬਾਈ ਬਾਈ ਦੀਆਂ ਨਾ ਮੀਂਹ ਤੁਹਾਨੂੰ ਪਤਾ ਬਾਰਿਸ਼ ਕਿੰਨੀ ਆਈ ਸੀ, ਛੱਤਾਂ ਤੇ ਆਉਂਦੀਆਂ ਬਾਈ ਸਾਰੀਆਂ। ਤੇ ਆਹ ਬਾਈ ਦੇਖ ਲੈ ਲਫਾਫਾ ਪਾ ਪਾ ਕੇ ਨਾ ਮਿੱਟੀ ਪਾਈ ਜਾਂਦੇ ਆ। ਦਿਖਾ ਦੇ ਬਾਈ ਗਾਹਾਂ ਕੈਮਰਾ ਮਾਰ ਕੇ। ਆਹ ਦੇਖ ਬਾਈ, ਇੱਧਰਲੇ ਪਾਸੇ ਤਾਂ ਲਫਾਫਾ ਪਾ ਕੇ ਮਿੱਟੀ ਪਾਤੀ ਸਾਰੇ ਅਸੀਂ, ਅੱਧਾ ਅੱਧਾ ਫੁੱਟ। ਤੇ ਆਹ ਬਰਾਂਡਿਆਂ ਤੇ ਹਜੇ ਰਹਿੰਦੀ ਹੈ। ਪਹਿਲਾਂ ਸਾਫ ਸਫਾਈ ਕੀਤੀ ਬਾਈ, ਫਿਰ ਮਗਰੋਂ ਲਫਾਫਾ ਪਾਇਆ। ਤੇ ਜਿਹੜੀ ਆਹ ਕੰਨੀ ਰਹਿ ਗਈ ਤੇ ਇਹ ਤੇ ਬਾਈ ਹਜੇ ਠਹਿਰ ਕੇ ਉਹ ਕਰਾਂਗੇ ਅਸੀਂ, ਆਹ ਕੱਟਦੇ ਆ ਬਾਈ ਕੈਂਚੀ ਨਾਲ। ਠੀਕ ਹੈ ਬਾਈ, ਬਾਰਿਸ਼ ਦਾ ਟਾਈਮ ਆ ਬਾਈ, ਜਿੰਨਾ ਵੀਰਾਂ ਦੇ ਕੋਠਿਆਂ ਤੇ ਘਾਹ ਉੱਗਰਿਆ ਖੜਾ ਬਾਈ ਹਨਾ, ਤੇ ਸਾਰੇ ਜਣੇ ਵੀਰ ਮੇਰਾ ਟਾਈਮ ਸਮੇਂ ਤੋਂ ਸਮਾਂ ਕੱਢ ਕੇ ਆਪਦੇ ਕੋਠਿਆਂ ਤੋਂ ਘਾਹ ਜਾਂ ਤਾਂ ਸਪਰੇਅ ਕਰ ਦਿਓ, ਜਾਂ ਕੱਖ ਮਾਰ ਦਿਓ, ਤੇ ਜਾਂ ਖੁਰਪੀ ਖਰਪੀ ਨਾਲ ਪੱਟ ਦਿਓ। ਠੀਕ ਆ ਬਾਈ। ਤੇ ਸਿੱਲਾ ਆ ਜਾਂਦੀ ਹੈ ਬਾਈ, ਸਿੱਲਾ ਆ ਕੇ ਕਮਰੇ ਹੋ ਜਾਂਦੇ ਆ ਖਰਾਬ, ਥੱਲੇ ਮਹਿੰਗਾ ਸਮਾਨ ਪਿਆ ਹੁੰਦਾ ਬਾਈ ਹਨਾ, ਤੇ ਮੁੜ ਕੇ ਖਰਾਬ ਹੋ ਜਾਂਦਾ ਬਾਈ। ਤੇ ਆਮਣੇ ਬਾਈ ਦੇ ਤਿੰਗਰਾਲੀ ਤਾਂ ਬਾਈ ਅਸੀਂ ਲਿਫਾਫਾ ਪਾ ਕੇ ਪੂਰਾ ਮੋਟਾ ਪੋਲੋ ਸੀ ਨਾ ਬਾਈ ਆਹ, ਤੇ ਸਾਰੇ ਕਿਤੇ ਮਿੱਟੀ ਪਾਤੀ ਬਾਈ। ਤੇ ਥੱਲੇ ਦਿਖਾ ਦੇ ਬਾਈ ਇੱਕ ਟਰਾਲੀ ਪਹਿਲਾਂ ਇੱਧਰ ਦਿਖਾ ਦੇ, ਇੱਧਰ ਕੈਮਰਾ ਮਾਰ ਕੇ। ਥੱਲੇ ਉਹ ਪਈ ਆ ਬਾਈ ਟਰਾਲੀ, ਉਹ ਸਾਡਾ ਸੋਖਾ ਬੈਠਾ Gianeala. ਇੱਕ ਟਰਾਲੀ ਪਹਿਲਾਂ ਪਾਤੀ ਆ, ਦੁਬਾਰੇ ਲਿਆਏ ਭਰ ਕੇ ਅਸੀਂ। ਹੂੰ ਦੱਸੋ ਬਾਈ ਕਿਹੜੇ ਕਿਹੜੇ ਵੀਰਾਂ ਦੀਆਂ ਛੱਤਾਂ ਚ ਆਉਂਦੀਆਂ, ਤੇ ਬਾਈ ਕਰੋ ਸੰਪਰਕ ਹਨਾ। ਉਸ ਲਫਾਫਾ ਇੱਧਰ ਪਿਆ, ਲਫਾਫੇ ਕਿਤੇ ਦਿਖਾ ਦੇ ਕੈਮਰਾ ਮਾਰ ਕੇ। ਕੁਛ ਆਹ ਪਿਆ, ਉਹ ਥੱਲੜੀ ਸਵਾਤੇ ਪਾਉਣਾ। ਠੀਕ ਹੈ ਬਾਈ, ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਤੇ ਆਪਦੇ ਛੱਤਾਂ ਦਾ ਧਿਆਨ ਰੱਖਿਓ ਵੀਰ ਬਣ ਕੇ, ਕਿਤੇ ਚੌਂ ਜਾਣ ਤੇ ਆਪਾਂ ਬਾਹਰ ਅੰਦਰ ਤੁਰੇ ਫਿਰਦੇ ਹਾਂ, ਤੁਹਾਨੂੰ ਪਤਾ ਵੇਲੇ ਕੁਵੇਲੇ ਖੇਤੀ ਬੰਨੀ ਹੈ ਨਾ, ਤੇ ਮੁੜ ਕੇ ਸਮਾਨ ਭਿੱਜ ਜਾਂਦਾ। ਹੁਣ ਜਿਵੇਂ ਆਪਾਂ ਗੱਲ ਕਰੀਏ ਬਾਈ ਉਹ ਕੋਠਿਆਂ ਦੀ, ਉਹ ਕੋਠੇ ਤੇ ਕਿੰਨੇ ਕੱਖ ਹੋਏ ਖੜੇ ਹਨਾ ਬਾਈ, ਜ਼ਰੂਰੀ ਆ ਉਹ ਕੱਖ ਮਾਰਨੇ ਹੈ। ਤੇ ਆਪਾਂ ਤਾਂ ਇਹੀ ਕਹਿੰਦੇ ਆ ਵੀ ਆਪੋ ਆਪਦੇ ਕਮਰਿਆਂ ਦਾ ਧਿਆਨ ਰੱਖੋ ਭਰਾਵਾ, ਪੈਂਦੇ ਨਹੀਂ, ਬਹੁਤ ਮਹਿੰਗੇ ਆ। ਠੀਕ ਹੈ, ਤੇ ਲਿਫਾਫਾ ਪਾ ਪਾ ਕੇ ਵੀ ਉੱਤੇ ਪਾਉਣੇ ਮਿੱਟੀ ਅਸੀਂ। ਠੀਕ ਆ ਬਾਈ, ਤੇ ਜਿਹਨੂੰ ਸਾਡੀ ਗੱਲਬਾਤ ਬਈ ਚੰਗੀ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਦਾ।